ਦੇਖੋ, ਇੱਕ ਤਾਂ ਘੱਗਰ ਦਾ ਮੁ- ਅਹ ਮੁੱਦਾ ਹੈਗਾ ਜਿਹੜਾ ਹਰ ਵਕਤ ਕੋ- ਕੋਸ਼ਿਸ਼ ਕਰੀਦੀ ਹੈ, ਪਰ ਅੱਜ ਤੱਕ ਕਿਸੇ ਤੋਂ ਹੱਲ ਨਹੀਂ ਹੋਇਆ। ਤਾਂ ਮੈਂ ਵੀ ਇਹ ਕਹਿੰਦੀ ਹਾਂ ਕਿ ਮੈਂ ਸੌ ਪਰਸੈਂਟ ਆਪਣੇ ਵੱਲੋਂ ਕੋਸ਼ਿਸ਼ ਕਰੂੰਗੀ ਔਰ ਮੈਨੂੰ ਯਕੀਨ ਹੈ ਕਿ ਐਤਕੀ ਮੋਦੀ ਜੀ ਦੀ ਸਰਕਾਰ ਦੇ ਵਿੱਚ ਅਸੀਂ ਇਹਨੂੰ ਹੱਲ ਕਰ ਸਕੀਏ।
ਸੋ ਇਹ ਹੱਲ ਪਹਿਲਾਂ ਨਹੀਂ ਹੋ ਸਕਦਾ ਸੀਗਾ ਜੀ?
ਇਹ ਪ੍ਰਯਾਸ ਤਾਂ ਕੀਤਾ ਸੀ, ਪਰ ਜਦ ਤਿੰਨ ਚਾਰ ਸ- ਵੱਖ-ਵੱਖ ਸੂਬੇ ਦੀਆਂ ਸਰਕਾਰਾਂ, ਉਹਨਾਂ ਦੀ ਵੱਖ-ਵੱਖ ਸੋਚ, ਉਹ ਇਕੱਠੇ ਹੋ ਕੇ ਉਹ ਉਹਨਾਂ ਦਾ ਹੱਲ ਨਿਕਲ ਨਹੀਂ ਸਕਿਆ।
ਮੈਡਮ, ਡਾਕਟਰ ਗਾਂਧੀ ਲੋਕਾਂ ਦੇ ਵਿੱਚ ਪ੍ਰਚਾਰ ਇਹ ਕਰ ਰਹੇ ਆ ਵੀ Preneet Kaur ਜੀ ਲਗਾਤਾਰ ਐਮਪੀ ਰਹੇ ਆ, ਪਰ ਮੈਂ ਇੱਕ ਵਾਰ ਐਮਪੀ ਰਹਿ ਕੇ ਰੇਲਵੇ ਪ੍ਰੋਜੈਕਟ ਮੈਂ ਲੈ ਕੇ ਆਇਆ, ਹੋਰ ਉਹ ਕਹਿੰਦੇ ਕਈ ਪ੍ਰੋਜੈਕਟ ਮੈਂ ਲੈ ਕੇ ਆਇਆ।
ਤੇ ਦੂਜੀ ਵਾਰੀ ਕਿਉਂ ਨਹੀਂ ਬਣਿਆ?
ਦੂਜੀ ਵਾਰ ਜ਼ਬਾਨ ਜ਼ਬਤ ਹੋਈ ਉਹਨਾਂ ਦੀ।
ਗੱਲ ਵਿੱਚ ਉਹ ਹੈ, ਠੀਕ ਹੈ, ਮੈਨੇ ਬਹੁਤ ਕੰਮ ਕੀਤੇ, ਪਰ ਉਹ ਮੇਰਾ ਫਰਜ਼ ਸੀ। ਉਹ ਨਹੀਂ ਕਿ ਹੁਣ ਉਹਨਾਂ ਕੰਮਾਂ ਦੇ ਉੱਤੇ ਤੁਸੀਂ ਕਰੋ। ਉਹ ਤਾਂ ਭਰੋਸਾ ਲੋਕਾਂ ਦਾ ਹੁੰਦਾ ਕਿ ਕੌਣ ਕੰਮ ਕਰਾਂਦਾ, ਕੌਣ ਨਹੀਂ ਕਰਾਂਦਾ।
ਕੈਪਟਨ ਸਾਹਿਬ ਕਦ ਤੱਕ ਆ ਜਾਣਗੇ?
ਕੈਪਟਨ ਸਾਹਿਬ ਆ ਜਾਣਗੇ ਦੋ ਤਿੰਨ ਦਿਨਾਂ ਤੱਕ।
ਤੇ
ਮੈਮ, ਇੱਕ ਸੋਸ਼ਲ ਮੀਡੀਆ ਤੇ ਚਰਚਾ ਚੱਲੀ ਕਿ ਕੱਲ ਜਦੋਂ ਸਮਾਣੇ ਦੇ ਵਿੱਚ ਮੁੱਖ ਮੰਤਰੀ ਦੀ ਰੈਲੀ ਹੁੰਦੀ ਹੈ, ਉਸ ਦੇ ਵਿੱਚ ਨਰੇਗਾ ਦੇ ਵਰਕਰਾਂ ਨੂੰ ਲਿਜਾਇਆ ਗਿਆ ਹਾਜ਼ਰੀ ਪਵਾ ਕੇ।
ਦੇਖੋ, ਮੈਨੂੰ ਪਤਾ ਨਹੀਂ, ਉਹ ਤੁਸੀਂ ਜਿਨ੍ਹਾਂ ਨੇ ਰੈਲੀ ਕਰਵਾਈ ਹੈ ਉਹਨਾਂ ਤੋਂ ਪੁੱਛੋ।
ਮੈਂ BJP ਵੱਲੋਂ ਲਗਾਤਾਰ ਨਾਰਾ ਲਾਇਆ ਜਾ ਰਿਹਾ ਕਿ ਚਾਰ ਸੌ ਪਾਰ, ਹਰੀਸ਼ ਚੌਧਰੀ ਦਾ ਬਿਆਨ ਆਉਂਦਾ ਕਿ ਡੇਢ ਸੌ ਪਾਰ ਵੀ ਨਹੀਂ ਹੁੰਦੀ ਹੈਗੀ।
ਚਲੋ, ਲੋਕਾਂ ਦਾ ਫਤਵਾ ਆ ਜਾਊਗਾ। ਉਹ ਜਿਸ ਤਰ੍ਹਾਂ ਮੈਂ ਕਿਹਾ, ਵਿਰੋਧੀ ਪਾਰਟੀਆਂ ਨੇ ਵਿਰੋਧ ਕਰਨਾ ਹੈ, ਪਰ ਸਾਨੂੰ ਭਰੋਸਾ ਹੈ ਕਿ ਚਾਰ ਸੌ ਪਾਰ
ਜਿੰਨੇ ਜਿੰਨੇ ਓਪੀਨੀਅਨ ਪੋਲ ਆ, ਉਹ ਵੀ ਕਹਿ ਰਹੇ ਨੇ ਕਿ ਚਾਰ ਕਿ ਚਾਰ ਸੌ ਦੇ ਆਸ-ਪਾਸ ਆ ਰਹੀਆਂ ਨੇ।
ਆਮ ਆਦਮੀ ਪਾਰਟੀ ਕਹਿੰਦੀ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਤੇਰਾਂ ਦੀਆਂ ਤੇਰਾਂ ਸੀਟਾਂ ਕਹਿ ਰਹੇ ਹਾਂ ਕਿ ਅਸੀਂ ਜਿਹੜੀਆਂ ਜਿੱਤ ਜਿੱਤ ਪ੍ਰਾਪਤ ਕਰਾਂਗੇ, ਆਮ ਆਦਮੀ ਪਾਰਟੀ ਸਿੱਧਾ ਕਹਿਣਾ ਹੈ।
ਮੈਂ ਤਾਂ ਹਰ ਵਕਤ ਕਹਿੰਦੀ ਹਾਂ, ਇਸ ਤਰ੍ਹਾਂ ਕਹਿਣਾ ਨਹੀਂ ਚਾਹੀਦਾ, ਕਿਤੇ ਜ਼ੀਰੋ ਤੇਰਾਂ ਨਾ ਹੋ ਜਾਏ ਉਹਨਾਂ ਦਾ।
ਮੈਂ ਬਲਬੀਰ ਸਿੰਘ ਰਾਜੇਵਾਲ ਵੀ ਮਿਲੇ ਨੇ ਮੈਮ
ਮੈਮ ਮੈਮ ਇੱਕ ਇੱਕ
ਮੈਡਮ, ਜਿਵੇਂ ਹਲਕਾ ਸਨੌਰ ਦਾ ਅੱਜ ਇਕੱਠ ਲੱਗ ਰਹੀ, ਇੰਨੇ ਵਰਕਰ ਮਤਲਬ ਉਤਸ਼ਾਹਿਤ ਹੈ, ਮਤਲਬ ਬਹੁਤ ਵੱਡੀ ਤਾਦਾਦ ਚ ਆਏ ਪਏ ਆ, ਕਿਆ ਇਵੇਂ ਹੀ ਪਿਆਰ ਦਾ ਮੌਕਾ ਨਹੀਂ ਮਿਲ ਰਿਹਾ ਜੀ ਲੋਕਾਂ ਦੇ ਜਿਵੇਂ?
ਇਲੈਕਸ਼ਨ ਕਮਿਸ਼ਨ ਨੂੰ।
ਸਾਰੇ ਕਿਤੇ ਪਿਆਰ ਮਿਲ ਰਿਹਾ। ਇਹ ਮੈਂ ਤਾਂ ਅਹ, ਲੋਕਾਂ ਦਾ ਧੰਨਵਾਦੀ ਹਾਂ, ਲੋਕਾਂ ਦੇ ਵਿੱਚ ਜਾਗਰਤੀ ਆਈ ਹੈ ਕਿ ਉਹ ਦੇਖ ਕੇ ਇੱਕ BJP ਨੂੰ ਵੀ ਮੌਕਾ ਦੇਣਗੇ।
ਸੋ ਜਿਹੜੇ ਕਿਸਾਨ ਹੁਣ ਵਿਰੋਧ ਕਰਨ ਕੀ ਤੁਸੀਂ ਗੱਲਬਾਤ ਕਰਨ ਨੂੰ ਤਿਆਰ ਹੋ ਉਹਨਾਂ ਨਾਲ ਜਿਹੜੇ?
ਮੈਮ, ਇੱਕ ਬਲਬੀਰ ਸਿੰਘ ਰਾਜੇਵਾਲ ਮੈਡਮ
ਦੇਖੋ, ਮੇਰੀ ਗੱਲਬਾਤ ਦੇ ਨਾਲ
ਕਿਸੇ ਦੀ ਇਹ ਕਾਰ ਦੀ ਚਾਬੀ ਸਾਨੂੰ ਮਿਲੀ ਹੈ, ਤਾਂ ਕਿਰਪਾ ਕਰਕੇ
ਔਰ ਰੁਕੋ ਭਾਜੀ ਯਾਰ।
ਮੈਮ।
ਮੇਰੀ ਮੇਰੀ ਮੇਰੇ ਜਵਾਬ ਉਹਨਾਂ ਦੇ ਸਵਾਲਾਂ ਦੇ ਨਾਲ ਉਹਨਾਂ ਦਾ ਹੱਲ ਨਹੀਂ ਹੋਣਾ।
ਚੈੱਕ ਕਰ ਲਓ ਉੱਠ ਕੇ।
ਉਹਨਾਂ ਦਾ ਹੱਲ ਹੋਣਾ ਜਿਹੜੀ ਮੌਜੂਦਾ ਸਰਕਾਰ ਬਣੂਗੀ, ਉਹਦੇ ਨਾਲ ਟੇਬਲ ਤੇ ਬੈਠ ਕੇ ਆਪਣੀ ਗੱਲ ਮੁਕਾਉਣ।
ਤੁਸੀਂ ਕਿਸਾਨਾਂ ਦੇ ਹੱਕ ਵਿੱਚ ਗੱਲ ਕਰੋਗੇ ਜੀ ਕਿਸਾਨਾਂ ਦੇ?
ਮੈਂ ਬਲਬੀਰ ਸਿੰਘ ਰਾਜੇਵਾਲ ਅੱਜ ਮਿਲ ਕੇ ਆਏ ਨੇ ਇਲੈਕਸ਼ਨ ਕਮਿਸ਼ਨ ਨੂੰ ਲੈ ਕੇ।
ਜ਼ਰੂਰ ਕਰੂੰਗੀ ਮੈਂ।
ਮੈਂ ਬਲਬੀਰ ਸਿੰਘ ਰਾਜੇਵਾਲ ਅੱਜ ਇਲੈਕਸ਼ਨ ਕਮਿਸ਼ਨ ਨੂੰ ਮਿਲ ਕੇ ਆਏ ਨੇ ਕਿ BJP ਦਾ ਮਤਾ ਜਿਹੜਾ ਦਿੱਤਾ ਗਿਆ ਕਿ ਸਾਨੂੰ ਬੈਠ ਕੇ ਗੱਲ ਕੀਤੀ ਜਾਵੇ, ਤੇ ਉਹ ਜਿਹੜੇ BJP ਵਾਲੇ ਉਹ ਗੱਲ ਨਹੀਂ ਕਰਦੇ ਸਾਡੇ ਨਾਲ ਬੈਠ ਕੇ।
ਬਿਲਕੁਲ ਗੱਲ ਕਰਦੇ ਹਾਂ। BJP ਦੇ ਨੁਮਾਇੰਦੇ, ਕੈਬਨਿਟ ਮਿਨਿਸਟਰ ਆਪ ਚੱਲ ਕੇ ਆਏ ਆ ਇੱਥੇ, ਕਿ ਨਾ ਕਿ ਉਹਨਾਂ ਨੂੰ ਜਾਣਾ ਪਿਆ delhi. ਮੈਂ ਇੰਨਾ ਕਹਿਣਾ ਚਾਹੁੰਦੀ ਹਾਂ ਕਿ ਦਰਵਾਜ਼ੇ ਖੁੱਲ੍ਹੇ ਨੇ ਔਰ ਇਹ ਕਿਉਂਕਿ ਇਲੈਕਸ਼ਨ ਦਾ ਟਾਈਮ ਹੈ, ਇਹ ਮੁਮਕਿਨ ਨਹੀਂ ਕਿ ਇਹ ਸਰਕਾਰ ਕੁਝ ਕਰ ਸਕਦੀ। ਜਿਹੜੀ ਨਵੀਂ ਸਰਕਾਰ ਬਣੂਗੀ, ਜ਼ਰੂਰ ਗੱਲਬਾਤ ਦੇ ਵਿੱਚ ਕੋਸ਼ਿਸ਼ ਕਰਾਂਗੇ ਕਿ ਇਹਨਾਂ
ਮੈਮ, ਇੱਕ
ਮਹਾਰਾਣੀ ਸਾਹਿਬ, ਉਹ ਕਹਿੰਦੇ,
ਦਾ।
ਰਾਜਾ ਵੜਿੰਗ ਆਏ ਸੀਗੇ ਮੈਮ।
ਕਿਸਾਨ ਕਹਿੰਦੇ ਕਿ BJP ਨੇ ਸੀਟ ਦਿੱਤੀ ਹੈ ਮਹਾਰਾਣੀ ਪਤੀ, ਲੇਕਿਨ ਅਸੀਂ ਗੱਲ ਕਰਨਾ ਚਾਹੁੰਦੇ, ਲੇਕਿਨ ਸਾਨੂੰ ਮਿਲਣ ਨਹੀਂ ਦਿੰਦੇ ਮਹਾਰਾਣੀ।
ਦੇਖੋ, ਇਹ ਗੱਲ ਨਹੀਂ ਹੈ। ਗੱਲ ਆਰਾਮ ਨਾਲ ਕਰੀਏ। ਜਿਹੜਾ ਰੌਲਾ ਰੱਪਾ ਹੁੰਦਾ, ਉਹਦੇ ਵਿੱਚ ਗੱਲ ਨਹੀਂ ਹੁੰਦੀ ਔਰ ਮੇਰੀ ਜਵਾਬ ਦੇ ਕੇ ਉਹਨਾਂ ਦਾ ਹੱਲ ਨਹੀਂ ਹੋਏਗਾ। ਹੱਲ ਉਹਨਾਂ ਦਾ ਮੌਜੂਦਾ ਸਰਕਾਰ ਦੇ ਨਾਲ ਬੈਠ ਕੇ ਉਹੀ ਹੱਲ ਕਰ ਸਕਦੇ ਆ।
ਮੈਮ, ਇੱਕ ਰਾਜਾ ਵੜਿੰਗ ਆਏ ਸੀ ਕੱਲ, ਉਹ ਕਹਿੰਦੇ ਇਸ ਵਾਰ ਰਾਜਿਆਂ ਨੂੰ ਨਹੀਂ, ਫਕੀਰਾਂ ਨੂੰ ਜਿਹੜਾ ਉਹ ਕਿਤੇ ਨਾ ਕਿਤੇ ਲੋਕ ਚੁਣ ਕੇ ਭੇਜਣਗੇ।
ਉਹ ਤਾਂ ਉਸਦਾ ਨਾਰਾ ਹੈ ਜੀ, ਗੱਲ ਤੇ ਗਾਂਧੀ ਦਾ, ਤੁਸੀਂ ਨਾਰਿਆਂ ਤੇ ਨਾ ਜਾਓ।
ਚਲੋ ਚਲੋ, ਦੇਖੋ, ਕੋਈ ਜੋ ਸਹੀ ਨਾਰਾ ਹੁੰਦਾ ਨਾ, ਉਹ ਕਰਨਾ ਚਾਹੀਦਾ। ਫਕੀਰ ਇੱਕ ਅਲੱਗ ਗੱਲ ਹੈ, ਇੱਕ ਸਿਆਸਤਦਾਨ ਜਿਹੜਾ ਇਲੈਕਸ਼ਨ ਲੜ ਰਿਹਾ ਉਹ ਅਲੱਗ ਗੱਲ ਹੈ। ਸੋ ਠੀਕ ਹੈ, ਉਹਨਾਂ ਨੇ ਇਹ ਨਾਰਾ ਦਿੱਤਾ, ਲੋਕ ਦੇਖ ਲੈਣਗੇ ਵੀ ਕੌਣ ਹੈਗਾ, ਕੀ ਹੈਗਾ। ਇਹਦੇ ਉੱਤੇ ਮੈਂ ਮਾਇਨਾ ਹੀ ਨਹੀਂ ਰੱਖਦੀ।
ਕਹਿੰਦੇ ਕਿਸਾਨਾਂ ਦਾ ਵਿਰੋਧ ਕਦੋਂ ਤੱਕ ਇਹਦਾ ਹੱਲ ਹੋ ਸਕਦਾ ਜੀ? ਲਗਾਤਾਰ
ਦੇਖੋ, ਮੈਂ ਨਹੀਂ ਕਹਿ ਸਕਦੀ। ਇਹ ਕਿਸਾਨ ਦੇ ਲੀਡਰ ਕਿਸਾਨ ਦੇ ਲੀਡਰ ਔਰ ਜਦ ਮੌਜੂਦਾ ਸਰਕਾਰ ਬਣ ਜਾਊਗੀ ਉਸ ਟਾਈਮ ਦੀ, ਦੋ ਹਜ਼ਾਰ ਚੌਵੀ ਜੂਨ ਦੇ ਬਾਅਦ ਉਹੀ ਪਤਾ ਚੱਲੂਗਾ। ਇਹਦੇ ਉੱਤੇ ਮੈਂ ਕੁਝ ਕਹਿ ਨਹੀਂ ਸਕਦੀ।
ਅਗਰ ਮਾਈ ਸਾਹਿਬ ਕਿਸਾਨ ਮਿਲਣਾ ਚਾਹੇ, ਮਿਲੋਗੇ ਤੁਸੀਂ ਉਹਨਾਂ ਨਾਲ?
ਦੇਖੋ, ਇਸ ਮਾਹੌਲ ਦੇ ਵਿੱਚ ਮੈਂ ਬਾਰ-ਬਾਰ ਕਹਿ ਰਹੀ ਹਾਂ ਕਿ ਮੈਂ ਕਿਸਾਨਾਂ ਦੇ ਮੁੱਦੇ ਦੀ ਜਾਣੂ ਹਾਂ।
ਇਹ ਤਾਂ ਤਿਆਰ।
ਜੋ ਉਸ ਦੇ ਬਾਅਦ, ਇਲੈਕਸ਼ਨਾਂ ਬਾਅਦ ਸਾਨੂੰ ਦੱਸਣਗੇ, ਅਸੀਂ ਜ਼ਰੂਰ ਉਹਨਾਂ ਦੇ ਅੱਗੇ ਪਹੁੰਚਾਵਾਂਗੇ, ਪਰ ਗੱਲਬਾਤ ਉਹਨਾਂ ਦੀ ਉੱਥੇ ਹੀ ਮੁੱਕੂਗੀ ਟੇਬਲ ਤੇ।
ਮੈਮ, ਹਰਪਾਲ ਹਰਪਾਲ ਕੌਰ ਦੀ ਗ੍ਰਿਫਤਾਰੀ ਨੂੰ ਲੈ ਕੇ
ਬਸ ਜੀ, ਬਹੁਤ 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 ਧੰਨਵਾਦ ਜੀ।
ਲਾਸਟ ਸਵਾਲ ਹੈ ਜੀ, ਹਰਪਾਲਪੁਰ ਦੀ ਹਾਂਜੀ,
ਲਾਸਟ ਕੁਐਸਚਨ।
ਮੈਮ ਮੈਮ ਹਰਪਾਲ ਕੌਰ ਨੂੰ ਗ੍ਰਿਫਤਾਰ ਕਰਨ ਦੇ ਲਈ ਅ, ਜਿਹੜੀ ਉਹ ਗੱਲ ਬਣ ਗਈ ਹੈ।
ਹਰਪਾਲਪੁਰ ਦੀ ਜਿਹੜੀ ਗ੍ਰਿਫਤਾਰੀ ਨੂੰ ਮੰਗ ਕਰ ਰਹੇ ਨੇ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜੀ ਉਸ ਚੀਜ਼ ਨੂੰ ਲੈ ਕੇ?
ਦੇਖੋ, ਇਹ ਉਹਨਾਂ ਦੇ ਜੋ ਸੁਰਿੰਦਰ ਜੀ ਜਿਹੜੇ ਗੁਜ਼ਰੇ ਨੇ, ਉਹਨਾਂ ਦੇ ਭਤੀਜੇ ਦੇ ਕਹੇ ਤੇ ਇੱਕ ਐਫ ਆਰ ਆਈ ਦਰਜ ਹੋਈ। ਉਹ ਬਣਦਾ ਸੀ ਕਿ ਉਹਨਾਂ ਨੇ ਜੋ ਕੰਪਲੇਂਟ ਕੀਤੀ ਉਹ ਦਰਜ ਹੋਈ, ਪਰ ਜਿਹੜੀ ਗ੍ਰਿਫਤਾਰੀ, ਹੱਲੇ ਗ੍ਰਿਫਤਾਰੀ ਤਾਂ ਹੋਊਗੀ ਜੇ ਕੋਈ ਉਹਦਾ ਸਬੂਤ ਮਿਲੇ। ਪੂਰਾ ਇਹ ਛਾਣਬੀਨ ਕਰਕੇ ਹੋਣੀ ਚਾਹੀਦੀ ਹੈ। ਹਰ ਇੱਕ ਆਦਮੀ ਦਾ ਆਪਣਾ ਹੱਕ ਹੈ। ਉਹਨਾਂ ਨੇ ਕੁਝ ਨਹੀਂ ਕੀਤਾ, ਮੇਰੇ ਸਾਹਮਣੇ ਖੜੇ ਸੀ, ਮੈਨੂੰ ਪਤਾ ਕਿ ਉਹਨਾਂ ਨੇ ਬਿਲਕੁਲ ਧੱਕਾ ਨਹੀਂ ਮਾਰਿਆ ਔਰ ਉਹ ਵੀਡੀਓ ਵੀ ਨਿਕਲੀ ਹੈ, ਸਾਰਿਆਂ ਨੇ ਦੇਖਿਆ।
ਕੰਪਲੇਂਟ ਲਿਖਣ ਦੇ ਬਾਅਦ ਇੱਕ ਗ੍ਰਿਫਤਾਰੀ ਖਾਲੀ ਕੰਪਲੇਂਟ ਉੱਤੇ ਨਹੀਂ ਹੁੰਦੀ, ਛਾਣਬੀਨ ਕਰਨ, ਸਹੀ ਸਾਰਾ ਕੁਝ ਸਾਹਮਣੇ ਆਉਣ ਤਾਂ ਜੋ ਲੈਣਾ ਐਕਸ਼ਨ ਉਹ ਲੈਣ। ਖੜੇ ਹੈ, ਮੈਂ ਖੜੀ ਹਾਂ, ਸਾਰੇ ਸਾਡੇ ਜਿਹੜੇ ਮੇਰੇ ਨਾਲ ਸੀਗੇ ਮੈਂ ਉਹਨਾਂ ਨਾਲ ਖੜੀ ਹਾਂ, ਕਿਉਂਕਿ ਕਿਸੇ ਨੇ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ ਉੱਥੇ ਕਿ ਧੱਕੇ ਮਾਰੇ।
ਬਹੁਤ ਧੰਨਵਾਦ।
ਸਾਰਾ ਹੋਰ ਬੜੀ ਜਾ ਰਿਹਾ ਹੈ ਔਰ ਮੈਨੂੰ ਪੂਰਾ ਭਰੋਸਾ ਹੈ ਕਿ ਵਧੀਆ ਤਰੀਕੇ ਨਾਲ ਇਹ ਸੀਟ ਕੱਢਾਂਗੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।